ਲੈ ਦੋਸਤੋ, ਆਹ ਪੱਠ ਆ ਤੇ ਆਹ ਹੈਗੀ ਬੱਕਰੀ। ਆਹ ਪੱਠ ਇਹ ਬੱਕਰੀ ਦੇ ਮਗਰ ਆ ਤੇ ਇੱਕ ਬੱਕਰੀ ਆਹ ਹੈਗੀ ਗੋਪੀ ਦੀ ਬਰਗਾੜੀ ਵਾਲੇ ਦੀ, ਤੇ ਇਹਦੇ ਨਾਲ ਵੱਟਾ ਸੱਟਾ ਕਰਦੇ ਆ ਤੇ ਕਰਦੇ ਆ ਆਪਾਂ ਗਾਈ ਬਾਈਆਂ ਨਾਲ ਗੱਲਬਾਤ, ਕਿਹੜੇ ਬਾਈ ਦੀ ਬੱਕਰੀ ਆ। ਤੇ ਆਹ ਬਾਈ ਦੇ ਸਾਈਡ ਤੇ ਖੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕਿਹਦੀ ਬੱਕਰੀ ਜੀ ਇਹ ਉਰਲੀ ਪੱਠ ਵਾਲੀ?
ਧਰਮੂ ਦੀ।
ਧਰਮ ਦੀ।
ਧਰਮਾ ਜੀ ਕਰੀਰ ਵਾਲੀ ਤੋਂ ਜੈਤੋ ਜੀ।
ਕਿੱਥੋਂ ਆਏ ਆਪਾਂ? ਕਰੀਰ ਵਾਲੇ ਤੋਂ। ਅੱਛਾ, ਤੇ ਕਿੰਨੇ ਪੈਸੇ ਮੰਗੇ ਨਾਲ ਤੁਸੀਂ?
ਛੇ ਹਜ਼ਾਰ।
ਗੋਪੀ, ਆਪਾਂ ਕਿੰਨੇ ਦਿੰਦੇ ਆ?
ਆਪਾਂ ਤਾਂ ਹਜੇ ਕੁਛ ਨਹੀਂ ਲਾਇਆ।
ਲਾਓ ਫਿਰ।
ਤਿੰਨ ਹਜ਼ਾਰ ਰੁਪਇਆ ਦੇ
ਬੋਲ ਬੋਲ ਤੂੰ ਵੀ ਕਰਾਂ।
ਹੈਂ,
ਦਿੰਦੇ, ਤਿੰਨ ਹਜ਼ਾਰ ਰੁਪਇਆ।
ਕਰੋ ਕਰੋ, ਜਿੱਥੇ ਤੁਹਾਡਾ ਸਰਕਲ ਰਲਦਾ ਰਲਦਾ ਲਾਓ ਬਾਈ।
ਨਹੀਂ ਯਾਰ,
ਨਹੀਂ ਜਾਇਜ਼।
ਨਹੀਂ ਜਾਇਜ਼ ਆਪਾਂ ਤੈਨੂੰ ਮੈਂ ਵੀ ਕਹੀ ਜਾਂਦਾ ਦੋ ਲੈ ਲੈ, ਪੰਦਰਾਂ ਸੌ ਲੈ ਲੈ, ਹਜ਼ਾਰ ਲੈ ਲੈ, ਫਾਇਦਾ ਕੀ ਹੈ?
ਨਹੀਂ ਨਹੀਂ, ਉਹ ਵੀ ਠੀਕ ਆ।
ਹੂੰ ਜਾਇਜ਼ ਦੱਸਾਂ ਤੈਨੂੰ ਗਾਂਹ ਵੇਖ ਲੈ ਭਾਈ, ਬੋਲ ਵੀ ਕਾਲੇ।
ਕਾਲੇ ਕਰ ਲਾ ਸਿਰੇ, ਤੂੰ ਹੀ
ਤਿੰਨ ਤਿੰਨ ਲਾ ਤਿੰਨ ਤੂੰ ਲਾਉਣਾ ਤੇ ਇਹ ਮੰਗਦਾ ਛੇ, ਤਿੰਨ ਦਾ ਫਰਕ ਆ।
ਤੂੰ ਹੀ ਲਾਉਣਾ ਸਿਰੇ ਕੰਮ।
ਅੱਧੋ ਅੱਧ ਕਰਾ ਦਗੇ ਭਲਾ।
ਅੱਧੋ ਅੱਧੀ ਚ ਫਿਰ ਹੁੰਦਾ ਨਹੀਂ ਇੰਨਾ
ਤੂੰ ਤਾਂ ਕਰੀ ਜਾਂਦਾ
ਅੱਧੋ ਅੱਧੀ ਚ ਫਿਰ ਫਰਕ ਬਹੁਤ ਹੈ ਜੀ।
ਫਰਕ ਤਾਂ ਕਿੰਨਾ ਹੈਗਾ ਫਿਰ, ਫੜ ਪਰ ਯਾਰ ਪੰਤਾਲੀ ਸੌ।
ਨਹੀਂ ਹੋਣਾ ਪੰਤਾਲੀ ਨਹੀਂ ਹੋਣਾ।
ਉਹ ਇਹਨੂੰ ਹਜ਼ਾਰ ਰੁਪਈਆ ਦਾ ਕਿਰਾਏ ਦਾ ਹੀ ਪੈ ਜਾਣਾ ਹੈਗਾ ਕੀ ਭੈਣ ਦਾ ਫਿਰ ਪੰਜ ਚਾਰ ਸੌ ਨਾਲ ਕੀ ਫਾਹਾ ਆਉਂਦਾ ਹੈਗਾ।
ਉਹ ਤਾਂ ਗੱਲ ਠੀਕ ਹੈ, ਉਹ ਕਿਰਾਇਆ ਚਲੋ ਮਹਿੰਗਾ ਪਈ ਜਾਂਦਾ ਹੈਗਾ।
ਬੱਕਰੀ ਦੀ ਬੱਕਰੀ ਦਿੰਦਾ ਤੈਨੂੰ ਭੈਣ ਚੋ, ਮਗਰ ਪੱਠ ਵੀ ਤੇ ਕਿੱਡੀ ਆ ਨਹੀਂ।
ਉਹ ਤਾਂ ਗੱਲ ਠੀਕ ਹੈ।
ਆ ਲੈ ਫੜ ਯਾਰ।
ਨਹੀਂ ਨਹੀਂ ਪੰਤਾਲੀ ਸੌ ਰੁਪਈਆ ਯਾਰ, ਨਹੀਂ ਇੰਨਾ ਨਹੀਂ, ਇੰਨਾ ਨਹੀਂ ਹੋਦਾ।
ਉਹ ਠੀਕ ਆ ਯਾਰ, ਮੈਂ ਮਰੀ ਜਾਨਾ, ਤੂੰ ਫੜ ਕੋਈ ਨਹੀਂ।
ਤਿੰਨ ਆਖਿਆ, ਚੱਲ ਪੈਂਤੀ ਸੌ ਰੁਪਈਆ ਦੇ ਦੇ, ਹੋਰ ਦੱਸ। ਆ ਲੈ। ਗਲਤ ਨਹੀਂ ਐ ਨਾ ਧਰਮੇ, ਤੈਨੂੰ ਵੀ ਪਤਾ ਗਾਂ ਮੈਂ ਵੀ ਵੇਚਣੀ ਆ, ਹੁਣ ਟੋਕੜਾਂ ਜਾਣੀ।
ਹਾਂ ਦੱਸ ਵੀ ਧਰਮ ਤੂੰ
ਨਹੀਂ ਗਲਤ ਨਹੀਂ ਆਪਾਂ ਕਹਿੰਦੇ।
ਬੋਲ ਵੀ ਬੋਲ ਧਰਮੇ, ਕੀ ਆਂਦਾ, ਕੀ
ਬੋਲਾ।
ਮੈਂ ਤਾਂ ਚੱਲ ਹੁਣ ਪੰਜ ਸੌ ਜ਼ਿਆਦਾ ਕਹਿਣਾ।
ਆਂਦਾ ਅੰਦਰਲਾ ਮਨ?
ਤਾਂ ਚਾਰ ਕਰ ਦੇ ਬਸ, ਛੱਡਿਆ ਤੈਨੂੰ ਤਾਂ।
ਨਹੀਂ ਉਹ ਤਾਂ ਗੱਲ ਠੀਕ ਆ ਨਾ।
ਚੱਲ ਫਿਰ ਠੀਕ ਆ ਫਿਰ ਉਹ ਚੱਲ ਯਾਰ, ਉਹਨੇ ਵੀ ਕਹਿ ਦੀ ਗੱਲ ਠੀਕ ਆ ਫਿਰ,
ਬਸ ਠੀਕ ਹੈ ਹੁਣ।
ਚੱਲ ਠੀਕ ਹੈ ਗੋਪੀ,
ਠੀਕ ਆ
ਨਹੀਂ ਹੋਣਾ।
ਗੋਪੀ ਠੀਕ ਹੈ,
ਉਹ ਐ
ਯਾਰ, ਠੀਕ ਆ ਫਿਰ ਯਾਰ।
ਠੀਕ ਆ।
ਕਰ, ਇਧਰ ਵੇਖ, ਚੁੱਪ ਕਰ। ਰੁਪਿਆ ਚਾਰ ਹਜ਼ਾਰ ਦੇ ਦੇ, ਲਿਖਾਈ ਤੂੰ ਕਰਾ ਦੀ ਜਾ।
ਚੱਲ ਜਾ ਬਸ ਤੂੰ
ਆਈ ਤਾਂ ਆਪੋ ਆਪਦੀ ਹੋ ਜੂਗਾ, ਸੌ
ਉਹ ਨਹੀਂ
ਕਰਾ
ਨਾ ਨਾ ਮੈਨੂੰ ਕੁਛ
ਯਾਰ, ਸੌ ਨਾ
ਦੇ, ਤੂੰ ਕਰਾ ਦੇ,
ਹੋਵੇ ਗੋਪੀ, ਨਾ ਤੈਨੂੰ ਕੁਛ ਹੋਵੇ ਹੈ।
ਅਸੀਂ ਵੀ ਅਸੀਂ ਨਹੀਂ ਭੱਜਦੇ ਕਿੱਥੋਂ।
ਬਸ ਤੂੰ ਦੇ ਦੇ, ਤੂੰ ਦੇ ਦੇ।
ਹੈਂ? ਜਾ ਬਾਪੂ ਯਾਰ।
ਇਹਨੂੰ ਇਹਨੂੰ ਤਾਂ- ਇਹਨੂੰ ਇਹਨੂੰ ਤਾਂ ਲਿਖਾਈ ਦੇਣੀ ਦੇਣੀ ਹੈ ਵਿਚਾਰੇ ਨੂੰ ਯਾਰ।
ਉਹ ਬਸ ਸੌ ਨਾਲ ਕੁਛ ਨੀ ਹੁੰਦਾ, ਫਿਰ ਚੱਲ ਦੇ ਦੇ, ਲੈ
ਹਾਂ।
ਭਲਾ ਤਾਂ ਰਿਸ਼ਤੇਦਾਰੀ ਹੈ, ਭਲਾ ਕਿਵੇਂ ਹੀ ਹੈ, ਇਹਦਾ ਕੰਮ ਵੀ ਚਲਾਉਣਾ ਵਿਚਾਰੇ ਨੇ।
ਫੜ। ਚਲ ਹੁਣ ਮੰਨ ਲਈ, ਚੱਲ ਹੁਣ
ਅਸੀਂ ਮੰਨ ਲਈ ਤੇਰੀ, ਹਾਂ।
ਨਹੀਂ ਨਹੀਂ, ਚੱਲ ਕੋਈ ਨਹੀਂ ਭਰਾ, ਜਿਵੇਂ ਤੁਸੀਂ ਕਹੋਗੇ ਉਵੇਂ ਕਰ।
ਕੋਈ ਗੱਲ ਸੌ ਪੰਜਾਹ ਨਾਲ ਅਸੀਂ ਨਹੀਂ ਅੱਗ ਗੰਦੇ ਦੇ ਨਾਲ।
ਉਹ ਲਿਖਾਈ ਆਪੋ ਆਪਣੀ ਹੋਊਗੀ। ਲਿਖਾਈ ਮੈਂ ਕਰ ਦਿੰਦਾ ਨਾ, ਇਹ ਬੜੀ ਗੱਲ ਆ ਯਾਰ ਗੋਪੀ ਹੈ।
ਚੱਲ ਬਸ ਠੀਕ ਹੈ, ਹੋ ਗਿਆ ਜੀ।
ਦੇ ਪੈਸੇ, ਪੈਸੇ ਦੇ ਦੇ ਤੇ
ਦੇ ਦੇ, ਲਾ ਦੇ।
ਇਹ ਇੱਕ ਮਿੰਟ, ਮੇਰੀ ਤਾਂ ਸੁਣ ਲੈ ਗੱਲ, ਕਿੰਨੇ ਚ ਹੋ ਗਿਆ ਇਹ?
ਚਾਰ ਹਜ਼ਾਰ
ਚਾਰ ਹਜ਼ਾਰ।
ਚਾਰ ਹਜ਼ਾਰ ਨਾਲ ਲਿਆ।
ਤੂੰ ਠੀਕ ਆ, ਤੈਨੂੰ ਪੁੱਗਦਾ?
ਚੱਲ ਠੀਕ ਆ, ਵਧੀਆ ਵਧੀਆ।
ਵਧੀਆ, ਚੱਲ ਵਾਧਾ ਕਰੇ ਇਹਨੂੰ।
ਚੱਲ ਆ ਲਿਖਾਈ ਕਰਾ ਜਾ।
ਚਲੋ ਕਰਾ ਲਓ।
ਆ ਮਾੜੀ ਇੱਧਰ ਕਰ ਦੇ।
ਆ ਫੜਾ ਦੇ ਪੈਸੇ ਬਾਈ ਨੂੰ।
ਲੈ ਦੋਸਤੋ, ਆ ਸੀਗੀ ਪੱਠ ਤੇ ਆ ਦੋਸਤੋ ਪੱਠ ਤੇ ਆ ਹੈਗੀ ਬੱਕਰੀ, ਇਹ ਸੀਗੀ ਧਰਮੇ ਦੀ ਕਰੀਰ ਵਾਲੇ ਵਾਲੇ ਦੀ, ਤੇ ਧਰਮੇ ਨੇ ਲਿਆ ਨਾਲ ਚਾਰ ਹਜ਼ਾਰ ਰੁਪਈਆ। ਤੇ ਆਹ ਸੀਗੀ ਗੋਪੀ ਦੀ ਬੱਕਰੀ। ਆ ਗੋਪੀ ਨੇ ਇੱਕ ਬੱਕਰੀ ਦਿੱਤੀ ਹੈ ਤੇ ਨਾਲ ਚਾਰ ਹਜ਼ਾਰ ਰੁਪਈਆ ਦਿੱਤਾ। ਤਾਂ ਬਾਪੂ ਨੇ ਖੋਲ ਲਿਆ ਰੱਸਾ ਟਾਈਮ ਨਾਲ ਹੀ, ਟਾਈਮ ਨਹੀਂ ਨਹੀਂ ਤੇ ਇੱਥੇ ਕੀ ਕੋਈ ਖੋਲ ਕੇ ਜਾਂਦਾ ਸੀਗਾ?
ਉਹਨੇ ਖੋਲ ਕੇ ਨੀ ਕੀੜੀਆਂ ਖਾਈ ਜਾਂਦੀਆਂ ਇੱਥੇ ਯਾਰ।
ਤੇ ਇੱਥੇ ਕਿਹੜਾ ਤੇਰੇ ਉਹ ਮੈਟ ਵਿਛਾਇਆ ਵਾ ਹੈ?
ਤੈਨੂੰ ਨਹੀਂ ਖਾਂਦੀ ਕੀੜੀ?
ਹੈ ਬਾਪੂ ਓਏ,
ਗੋਪੀ ਓਏ, ਆਲੇ
ਇੱਥੇ ਕਿਹੜਾ ਤੇਰਾ ਮੈਟ ਵਿਛਾਇਆ ਜਿੱਥੇ ਬਿਠਾ ਬੰਨਣ ਲੱਗਾ ਹੁਣ? ਇੱਥੇ ਵੀ ਕੀੜੀਆਂ ਹੀ ਆ।
ਮੇਰ ਕਰ ਲਈ ਉਹਨੇ।
ਅੱਛਾ, ਆਪਦੀ ਮਿਹਨਤ ਕਰ ਲਈ, ਫੇਰ ਠੀਕ ਆ, ਤਾਂ ਹੀ ਛੇਤੀ ਖੋਲ ਲਈ ਇਹਨੇ ਬਈ ਆ ਕੇ।
ਰੋਕ ਲਿਆ।
ਮੇਰ ਕਰ ਲਈ।
ਬੰਨ ਲੈ ਰੇੜੀ ਨਾ ਹੁਣ,
ਇਹ ਬੁੜਾ ਜਿਹਨੇ ਲਈ ਇਹ।
ਇਹ ਕਿਤੇ ਹੋਰ ਨਾ ਕਿ ਉੱਤੇ ਨਾ ਬਹਿ ਜੇ, ਇਹਦੇ ਨਹੀਂ ਪਤਾ ਉੱਤੇ ਵੀ ਬਹਿ ਜੇ।
ਬੰਨ ਲਾ ਨਾਲ।
ਪੱਠ ਦਾ ਮੁੱਲ ਕੀ ਲੈਣਾ? ਪੱਠ ਦਾ।
ਕੱਲੀ ਪਾਟੀ।
ਆ ਦੋਸਤੋ ਬੱਕਰੀ ਆ, ਇਹ ਸੀਗੀ ਗੋਪੀ ਦੀ ਤੇ ਝੱਖੜ ਵਾਲਾ ਬੱਕਰਾ ਮੰਡੀ ਦਾ ਸੌਦਾ ਹੈ। ਤੇ ਹਰ ਮੰਗਲਵਾਰ ਨੂੰ ਮੰਡੀ ਲੱਗਦੀ ਆ, ਤੇ ਵੱਧ ਤੋਂ ਵੱਧ ਦੋਸਤ ਵੀਰ ਪਹੁੰਚਿਆ ਕਰੋ ਮੰਡੀ ਤੇ।
ਇਹੀ ਸੀ ਤਾਂ।